ਵਿਚਾਰ ਵਟਾਂਦਰਾ ਪ੍ਰੋਗਰਾਮ ਦੇ ਵਿੱਚ ਇੱਕ ਵਾਰ ਤੋਂ ਫਿਰ ਸਵਾਗਤ ਹੈ। ਅਰੁਣਦੀਪ ਜੀ, ਤੁਹਾਡਾ ਵੀ ਸਵਾਗਤ।
ਧੰਨਵਾਦ ਸ਼ੀਤਲ।
ਖਬਰ ਹੈ ਬਠਿੰਡਾ ਦੇ ਵਿੱਚ ਪਿੰਡ ਲੇਲੇਵਾਲਾ ਵਿਖੇ G I G L gas pipeline pipeline ਦਾ ਕਿਸਾਨ ਜਿਹੜੇ ਨੇ ਵਿਰੋਧ ਕਰ ਰਹੇ ਨੇ। ਕੀ ਹੈ ਮਾਮਲਾ?
ਅਸਲ ਦੇ ਵਿੱਚ ਇਹ ਜ਼ਮੀਨ ਅਕਵਾਇਰ ਕਰਨ ਨੂੰ ਲੈ ਕੇ ਮਾਮਲਾ ਆ।
ਜੀ।
ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਲਗਾਤਾਰ ਜ਼ਮੀਨ ਦੀ ਜਿਹੜੀ ਅਕਵਾਇਰ ਕੀਤਾ ਜਾ ਰਿਹਾ ਜ਼ਮੀਨ ਨੂੰ, ਉਹਦਾ ਵਿਰੋਧ ਕਰ ਰਹੇ ਨੇ।
ਹੂੰ ਜੀ।
ਕਦੀ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਜਿਹੜੀ ਕਿਸਾਨਾਂ ਦੀ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਆ, ਉਹਦੇ ਖਿਲਾਫ ਕਿਸਾਨ ਜ਼ਮੀਨੀ ਪੱਧਰ 'ਤੇ ਨਿੱਤਰਦੇ ਨੇ, ਅਤੇ ਕਦੀ ਜਿਹੜੀ ਆ ਇੱਦਾਂ ਦੀਆਂ ਜਿਹੜੀਆਂ ਪ੍ਰਾਈਵੇਟ ਫਰਮਾਂ ਜਿਹੜੀਆਂ ਰਾਸ਼ਟਰੀ ਹਿੱਤ ਦੇ ਪ੍ਰੋਜੈਕਟ ਨੇ, ਉਹਨਾਂ ਦੇ ਲਈ ਸਰਕਾਰੀ ਨਿਰ ਨਿਰਦੇਸ਼ਾਂ 'ਤੇ ਜ਼ਮੀਨ ਅਕਵਾਇਰ ਕਰਦੀਆਂ ਨੇ ਅਤੇ ਕਿਸਾਨ ਇਹਦਾ ਵਿਰੋਧ ਕਰਦੇ ਨੇ।
ਹੂੰ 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 ਜੀ।
ਵਿਰੋਧ ਕਰਨ ਦੀ ਵਜ੍ਹਾ ਵਾਜਬ ਆ।
ਹੂੰ
ਮਸਲਾ ਲੇਲੇਵਾਲਾ ਪਿੰਡ ਦਾ ਇਹ ਸੀ ਕਿ ਜਿਹੜੀ ਕੰਪਨੀ ਵੱਲੋਂ ਜ਼ਮੀਨ ਅਕਵਾਇਰ ਕੀਤੀ ਗਈ ਹੈ, ਕੰਪਨੀ ਵੱਲੋਂ ਕਿਸਾਨਾਂ ਨਾਲ ਜਿਹੜਾ ਤੈਅ ਪੈਸੇ ਹੋਏ ਸੀ ਤੀਹ ਲੱਖ, ਤੇਈ ਲੱਖ, ਪੰਜਾਹ ਲੱਖ, ਜਿੰਨੀ ਵੀ ਕੀਮਤ ਬਣਦੀ ਸੀ, ਕੰਪਨੀ ਨੇ ਦੋ ਦੋ ਤਿੰਨ ਤਿੰਨ ਲੱਖ ਰੁਪਏ ਤੋਂ ਵੱਧ ਕਿਸਾਨਾਂ ਨੂੰ ਉਹਨਾਂ ਦੀ ਜ਼ਮੀਨ ਦਾ ਮੁਆਵਜ਼ਾ ਨਹੀਂ ਦਿੱਤਾ।
ਹੂੰ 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 ਜੀ।
ਇਹਦੇ ਵਿਰੋਧ ਦੇ ਵਿੱਚ ਕਿਸਾਨ ਫਿਰ ਜ਼ਮੀਨੀ ਪੱਧਰ 'ਤੇ ਆ ਗਏ।
ਹੂੰ ਹੂੰ
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਅਗਵਾਈ ਦੇ ਵਿੱਚ ਕਿਸਾਨਾਂ ਨੇ ਇਹਦੇ ਖਿਲਾਫ ਪ੍ਰੋਟੈਸਟ ਕੀਤਾ ਵੀ ਭਾਈ ਜੋ ਸਾਡੇ ਨਾਲ ਵਾਅਦਾ ਕੀਤਾ ਗਿਆ ਉਹ ਸਾਡੀ ਮੰਗ ਪੂਰੀ ਕੀਤੀ ਜਾਵੇ।
ਜੀ। ਹੂੰ ਜੀ।
ਇਹਦੇ ਨਾਲ ਹੋ ਹੁੰਦਾ ਕੀ ਆ ਕਿ ਕਿਸਾਨਾਂ ਨੂੰ ਬਹੁਤ ਮਾਮੂਲੀ ਮੁਆਵਜ਼ਾ ਮਿਲ ਰਿਹਾ। ਇੱਕ ਇੱਕ ਇਹਦੇ 'ਚ ਜਿਹੜਾ ਥਿਊਰੀ ਆਉਂਦੀ ਆ ਵੀ ਕਿਸਾਨਾਂ ਨੂੰ ਤਾਂ ਸਰਕਾਰ ਤਿੰਨ ਗੁਣਾ ਵੱਧ ਮੁਆਵਜ਼ਾ ਦਿੰਦੀ ਆ। ਜੇ ਕੋਈ ਵੀਹ ਲੱਖ ਦੀ ਜ਼ਮੀਨ ਆ ਤੇ ਸਰਕਾਰ ਉਹਦਾ ਸੱਠ ਲੱਖ ਰੁਪਈਆ ਦਿੰਦੀ ਆ ਜਾਂ ਅੱਸੀ ਲੱਖ ਰੁਪਈਆ ਦਿੰਦੀ ਆ।
ਹੂੰ ਜੀ।
ਇਹ ਤਾਂ ਬਹੁਤ ਜ਼ਿਆਦਾ ਹੁੰਦੀ ਆ।
ਹੂੰ
ਕਿਸਾਨ ਤਾਂ ਅਮੀਰ ਹੋ ਗਏ, ਬਾਗੋ ਬਾਗ ਹੋ ਕੇ ਵੱਡੀਆਂ ਗੱਡੀਆਂ ਲੈ ਲੈਂਦੇ ਆ, ਕੋਠੀਆਂ ਪਾ ਲੈਂਦੇ ਆ।
ਹੂੰ
ਪਰ ਦੂਜੇ ਪਾਸੇ ਤਸਵੀਰ ਦਾ ਜਿਹੜਾ ਦੂਜਾ ਪੱਖ ਆ ਉਹ ਇਹ ਵੀ ਆ ਕਿ ਇਹ ਜਿਹੜਾ ਪੈਸਾ ਆ ਜਿਹੜਾ ਕਿਸਾਨਾਂ ਨੂੰ ਮਿਲਦਾ ਆ, ਮੰਨ ਲਓ ਕਿਸੇ ਕਿਸਾਨ ਦੇ ਦਸ ਖੇਤ ਆ, ਉਹਦੀ ਜ਼ਮੀਨ ਦੇ ਵਿੱਚੋਂ ਪਾਈਪਲਾਈਨ ਨਿਕਲ ਰਹੀ ਆ ਜਾਂ ਉਹਦੀ ਜ਼ਮੀਨ ਦੇ ਵਿੱਚੋਂ ਸੜਕ ਨਿਕਲ ਰਹੀ ਆ, ਰਾਸ਼ਟਰੀ ਰਾਜਮਾਰਗ ਨਿਕਲ ਰਿਹਾ ਆ, ਉਹਦੇ ਪੰਜਾਂ ਦੇ ਵਿੱਚੋਂ ਚਾਰ ਖੇਤ ਜਿਹੜੇ ਆ ਸਰਕਾਰ ਨੇ ਐਕਵਾਇਰ ਕਰ ਲਏ ਅਤੇ ਉਹਦੇ ਵਿੱਚੋਂ ਬਾਕੀ ਬਚ ਗਏ ਛੇ, ਤਿੰਨ ਸੜਕ ਦੇ ਇੱਧਰਲੇ ਪਾਸੇ ਆ ਗਏ, ਤਿੰਨ ਸੜਕ ਦੇ ਇੱਧਰਲੇ ਪਾਸੇ ਆ ਗਏ, ਜਾਂ ਜਿਹੜੀ ਉਹ ਵਿੱਚ ਜਿਹੜੀ ਆ ਪਾਈਪਲਾਈਨ ਆ ਗਈ ਜਾਂ ਕੋਈ ਹੋਰ ਪ੍ਰੋਜੈਕਟ ਆ ਗਿਆ।
ਹੂੰ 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 ਹੂੰ
ਹੁਣ ਉਹਨੂੰ ਤਿੰਨ ਤਿੰਨ ਖੇਤ ਜਿਹੜੇ ਇੱਕ ਪਾਸੜ ਰਹਿ ਗਏ ਨੇ, ਇੱਕ ਪਾਸੇ ਰਹਿ ਗਏ, ਦੂਜੇ ਪਾਸੇ ਰਹਿ ਗਏ, ਅਤੇ ਉਹਦੇ 'ਤੇ ਉਹਨੂੰ ਵਾਹੀ ਕਰਨ ਦੇ ਲਈ ਉਹਨੂੰ ਬਹੁਤ ਮੁਸ਼ੱਕਤ ਵਾਲਾ ਕੰਮ ਹੋ ਗਿਆ।
ਜੀ। ਹੂੰ
ਤੇ ਉਹ ਮੁਸ਼ੱਕਤ ਜਿਹੜੀ ਆ, ਉਹਦੇ ਲਈ ਉਹਦਾ ਕਾਸਟ ਆਫ ਪ੍ਰੋਡਕਸ਼ਨ ਜਿਹੜੀ ਆ, ਜਿਹੜੀ ਕਿ ਪਹਿਲਾਂ ਹੀ ਪੰਜਾਬ 'ਚ ਕਈ ਗੁਣਾ ਜ਼ਿਆਦਾ ਆ, ਉਹ ਹੋਰ ਵੱਧ ਜਾਂਦੀ ਆ।
ਹੂੰ ਹੂੰ
ਜਾਂ ਤਾਂ ਇਹ ਹੋਣਾ ਚਾਹੀਦਾ ਆ ਵੀ ਜਿਵੇਂ ਇੰਦਰਾ ਗਾਂਧੀ ਦੀ ਸਰਕਾਰ ਵੇਲੇ ਹੱਦਬੰਦੀ ਕੀਤੀ ਗਈ ਸੀ, ਜ਼ਮੀਨਾਂ ਦੀ ਜਮ੍ਹਾਂਬੰਦੀ ਕੀਤੀ ਗਈ ਸੀ, ਵੀ ਜਿਹੜੀ ਟੋਟਿਆਂ ਦੇ ਵਿੱਚ ਜ਼ਮੀਨ ਸੀ, ਜਿਹੜੀ ਕੋਈ ਕਿਤੇ ਪਈ ਸੀ, ਕੋਈ ਕਿਤੇ ਪਈ ਸੀ, ਉਹ ਸਾਰੀ ਇੱਕ ਥਾਂ ਕਰ ਦਿੱਤੀ ਗਈ ਸੀ, ਉਹ ਕੀਤਾ ਜਾਵੇ।
ਹੂੰ ਜੀ। ਹੂੰ ਹੂੰ
ਜਾਂ ਫਿਰ ਇਹਦੇ ਲਈ ਸਰਕਾਰ ਕੋਈ ਢੁਕਵੇਂ ਉਪਾਅ ਕਰੇ ਵੀ ਜਿਹੜੀ ਉਹਦੀ ਬਾਕੀ ਕਿਸਾਨ ਦੀ ਜ਼ਮੀਨ ਹੈ ਉਹ ਵੀ ਖਰੀਦ ਲਈ ਜਾਵੇ, ਫਿਰ ਉਹਦੇ ਕੋਈ ਮਤਲਬ ਦੀ ਰਹਿ ਨਹੀਂ ਜਾਂਦੀ ਆ।
ਹੂੰ ਜੀ।
ਸੋ ਇੱਦਾਂ ਦੀਆਂ ਗੱਲਾਂ ਨੂੰ ਲੈ ਕੇ ਦੂਸਰਾ ਮੁਆਵਜ਼ਾ, ਜੋ ਤੈਅ ਮੁਆਵਜ਼ਾ ਕੀਤਾ ਜਾਂਦਾ, ਉਹਦੇ ਲਈ ਜਿਹੜੀ ਕਿਸਾਨਾਂ ਦੀ ਖੱਜਲ ਖੁਆਰੀ ਹੁੰਦੀ ਆ ਸ਼ਾਸਨ ਪ੍ਰਸ਼ਾਸਨ ਦੇ ਵਿੱਚ, ਪਟਵਾਰੀ ਤਾਂ ਸਾ ਉਹਨਾਂ ਦਾ ਜਿਹੜਾ ਨੇਚਰ ਆ ਜਾਂ ਜਿਹੜਾ ਸੁਭਾਅ ਆ, ਪਟਵਾਰੀ ਦੇ ਨਾਲ ਜਿਨ੍ਹਾਂ ਦੀ ਅੱਟੀ ਸੱਟੀ ਹੁੰਦੀ ਆ, ਤਹਿਸੀਲਦਾਰ ਕਾਨੂੰਗੋਆਂ ਦੇ ਨਾਲ ਜਿਨ੍ਹਾਂ ਦੀ ਅੱਟੀ ਸੱਟੀ ਹੁੰਦੀ, ਜਿਹੜੀ ਸ਼ਾਸਨ ਪ੍ਰਸ਼ਾਸਨ ਦੇ ਵਿੱਚ ਜਿਨ੍ਹਾਂ ਦੀ ਪਹੁੰਚ ਹੁੰਦੀ ਆ, ਉਹ ਆਪਣੀਆਂ ਜ਼ਮੀਨਾਂ ਦੇ ਜਿਹੜੇ ਭਾਅ ਨੇ ਆਪਣੇ ਹਿਸਾਬ ਨਾਲ ਲਵਾ ਜਾਂਦੇ ਆ।
ਹੂੰ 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 ਹੂੰ
ਤੇ ਜਿਹੜੇ ਮਾਤੜ ਨੇ ਉਹਨਾਂ ਨੂੰ, ਜਿਨ੍ਹਾਂ ਦੀ ਜਿਨ੍ਹਾਂ ਦੀ ਕਿਤੇ ਕੋਈ ਪਹੁੰਚ ਨਹੀਂ ਹੁੰਦੀ, ਉਹਨਾਂ ਨੂੰ ਉਹਨਾਂ ਦੀ ਜ਼ਮੀਨਾਂ ਦੇ ਵਾਜਬ ਭਾਅ ਨਹੀਂ ਮਿਲਦੇ।
ਹੂੰ
ਇਸ ਕਰਕੇ ਫਿਰ ਇਹਨਾਂ ਦੇ ਹੱਕ ਦੇ ਵਿੱਚ ਕਿਸਾਨ ਜਥੇਬੰਦੀਆਂ ਨਿੱਤਰਦੀਆਂ ਨੇ ਵੀ ਕਿਸਾਨੀ ਨੂੰ ਮਾਰਿਆ ਜਾ ਰਿਹਾ ਆ।
ਹੂੰ
ਸੋ ਇਹ ਇਸ ਕਰਕੇ ਜਿਹੜਾ ਇੱਕ ਨੈਰੇਟਿਵ ਬਣ ਰਿਹਾ ਹਨਾ ਵੀ ਕਿਸਾਨ ਖਾਂਦੇ ਪੀਂਦੇ ਮੌਤ ਨੂੰ ਛਾਲਾਂ ਮਾਰ ਰਹੇ ਆ, ਉਹ ਸਹੀ ਨਹੀਂ ਆ।
ਹੂੰ ਜੀ।
ਇਹਦੀ ਤਹਿ ਤੱਕ ਜਾਣ ਦੀ ਲੋੜ ਆ। ਸਰਕਾਰਾਂ ਕਿਸਾਨਾਂ ਦਾ ਜਿਹੜਾ ਅਕਸ ਆ ਉਹ ਧੁੰਦਲਾ ਕਰ ਰਹੀਆਂ ਨੇ ਕਿ ਕਿਸਾਨ ਕਿਸਾਨਾਂ ਨੂੰ ਧਰਨੇ ਪ੍ਰਦਰਸ਼ਨ ਤੋਂ ਬਿਨਾਂ ਹੋਰ ਕੋਈ ਕੰਮ ਹੀ ਨਹੀਂ ਹੈਗਾ।
ਹੂੰ ਹੂੰ ਹੂੰ
ਇਹ ਦੇਸ਼ ਦੀ ਤਰੱਕੀ ਦੇ ਵਿੱਚ, ਦੇਸ਼ ਦੇ ਵਿਕਾਸ ਦੇ ਵਿੱਚ, ਦੇ ਦੇ ਰਾਹ ਦੇ ਵਿੱਚ ਰੋੜਾ ਬਣੇ ਹੋਏ ਨੇ।
ਹੂੰ ਰੋੜਾ ਬਣ ਰਹੇ ਨੇ। ਜੀ। ਬਿਲਕੁਲ।
ਸੋ ਇਸ ਮਸਲੇ ਨੂੰ ਤਹਿ ਤੱਕ ਸਮਝਣਾ ਜ਼ਰੂਰੀ ਆ ਕਿ ਸੰਘਰਸ਼ ਉਹਨਾਂ ਦੇ ਜਿਊਣ ਮਰਨ ਦਾ ਮਸਲਾ ਆ।
ਹੂੰ
ਜੇ ਉਹ ਨਹੀਂ ਇਹ ਕਰਨਗੇ ਤਾਂ ਉਹਨਾਂ ਲਈ ਉਹਨਾਂ ਲਈ ਵੀ ਮਜ਼ਦੂਰ ਬਣਨ ਤੋਂ ਬਿਨਾਂ ਹੋਰ ਕੋਈ ਚਾਰਾ ਨਹੀਂ ਰਹਿ ਜਾਣਾ।
ਹੂੰ ਨਹੀਂ ਹੈਗਾ, ਬਿਲਕੁਲ।
ਜੀ
ਵੈਸੇ ਵੀ ਪੰਜਾਬ ਦੇ ਹਾਲਾਤ ਕਾਫੀ ਤਰਸਯੋਗ ਨੇ, ਚਾਹੇ ਉਹ ਕਿਸਾਨ ਜਥੇਬੰਦੀਆਂ ਨੇ ਜਾਂ ਮੁਲਾਜ਼ਮ ਜਥੇਬੰਦੀਆਂ ਨੇ ਜਾਂ ਫਿਰ ਬੇਰੁਜ਼ਗਾਰ ਅਧਿਆਪਕ ਨੇ ਜਾਂ ਫਿਰ ਅਧਿਆਪਕ ਨੇ, ਹਰ ਕੋਈ ਆਪੋ ਆਪਣੀਆਂ ਮੰਗਾਂ ਨੂੰ ਲੈ ਕੇ ਕੱਲ੍ਹ ਹੀ ਰੋਡਵੇਜ਼ ਦੇ ਵੱਲੋਂ ਇੱਕ ਵਾਰ ਤੋਂ ਫਿਰ ਜਿਹੜੀ ਹੈ ਛੋਟੀ ਜਿਹੀ ਹੜਤਾਲ ਵੀ ਕੀਤੀ ਗਈ ਸੀ।
ਜੀ ਬਿਲਕੁਲ।
ਸੋ ਲਗਾਤਾਰ ਹਰ ਇੱਕ ਜਥੇਬੰਦੀ ਜਿਹੜੀ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਦਾ ਪਿੱਟ ਸਿਆਪਾ ਰੋਜ਼ ਹੀ ਕਰ ਰਹੀ ਹੈ।
ਇਹ ਜਿਹੜਾ ਜੀ ਬਿਲਕੁਲ
ਅਗਲੀ ਖਬਰ ਦੇ ਵੱਲ ਚੱਲਦੇ ਹਾਂ। ਦਿੱਲੀ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਮੰਤਰੀ ਰਹੇ ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਨੂੰ ਕਹਿੰਦੇ ਵੱਡਾ ਝਟਕਾ ਲੱਗਾ ਆ। ਰਾਸ਼ਟਰਪਤੀ ਨੇ ਦੋਵਾਂ ਦੇ ਖਿਲਾਫ ਭ੍ਰਿਸ਼ਟਾਚਾਰ ਐਕਟ ਦੇ ਤਹਿਤ ਕੇਸ ਚਲਾਉਣ ਦੀ ਹੁਣ ਮਨਜ਼ੂਰੀ ਦੇ ਦਿੱਤੀ ਆ। ਕਦੋਂ ਦਾ ਮਾਮਲਾ ਇਹ?
ਜੀ ਬਿਲਕੁਲ। ਵੀਹ ਸੌ ਵੀਹ ਦੇ ਵਿੱਚ ਜਦੋਂ ਦਿੱਲੀ ਦੇ ਵਿੱਚ ਝਾੜੂ ਪਾਰਟੀ ਸਰਕਾਰ ਸੀਗੀ, ਇਸ ਪਾਰਟੀ ਦੇ ਜਿਹੜੇ ਸਿੱਖਿਆ ਮੰਤਰੀ ਸੀਗੇ ਉਹ ਮਨੀਸ਼ ਸਿਸੋਦੀਆ ਸੀਗੇ, ਉਪ ਮੰਤਰੀ ਉਪ ਮੁੱਖ ਮੰਤਰੀ ਵੀ ਸੀਗੇ।
ਇਹਨਾਂ ਦਾ ਮਾਡਲ ਜਿਹੜਾ ਸਿੱਖਿਆ ਮਾਡਲ ਹੈ, ਬਹੁਤ ਪ੍ਰਚਾਰਿਆ ਜਾਂਦਾ ਸੀ ਵੀ ਜਿਵੇਂ ਕੇਜਰੀ ਕੇਜਰੀਵਾਲ ਹੋਰੀ ਵੀ ਇਹ ਗੱਲ ਕਹਿੰਦੇ ਸੀ, मेरे को इस वजह से निशाना बनाया जा रहा है कि मैं लोगों की स्वास्थ्य की बात करता हूँ, मैं लोगों की शिक्षा की बात करता हूँ, मैं लोग ਹਾਂ ਹਾਂ ਮਾਡਲ, ਇਹ ਵੱਡੇ ਮਾਡਲ ਬਣਾ ਰਹੇ ਸੀਗੇ।
ਹੂੰ ਹੂੰ ਜੀ ਹੂੰ ਸਵਾਸਥ ਤੇ ਸਿੱਖਿਆ, ਇਹ ਦੋ ਇਹਨਾਂ ਦੇ ਵੱਡੇ ਮਾਡਲ ਸੀਗੇ ਜੀ। ਹੂੰ
ਵੀਹ ਸੌ ਵੀਹ ਦੇ ਵਿੱਚ ਫਿਰ ਦਿੱਲੀ ਦੀ ਸਰਕਾਰ, ਇਹਨਾਂ ਦੀ ਸਰਕਾਰ ਦੇ ਵੇਲੇ ਹੀ ਉਸ ਵੇਲੇ ਬੇਨਿਯਮੀਆਂ ਸਾਹਮਣੇ ਆਈਆਂ ਸੀਗੀਆਂ।
ਜੀ
ਜਿਹੜਾ ਉੱਥੇ ਦਾ ਇੱਕ ਵਿੰਗ ਸੀਗਾ, ਉਹਨੇ ਇਹਦੇ ਤੇ ਪੁਆਇੰਟ ਆਊਟ ਕੀਤਾ ਸੀ ਵੀ ਜਿਹੜੀਆਂ ਸਕੂਲਾਂ ਦੇ ਵਿੱਚ ਇਨਫਰਾਸਟ੍ਰਕਚਰ ਮੁਹੱਈਆ ਕਰਾਉਣ ਦੇ ਲਈ ਤੇਰਾਂ ਸੌ ਕਰੋੜ ਰੁਪਏ ਦਾ ਘਪਲਾ ਕੀਤਾ ਗਿਆ।
ਹੂੰ ਹੂੰ ਹੂੰ
ਜਿਸ ਤੋਂ ਬਾਅਦ ਹਾਲਾਂਕਿ ਇਹ ਸੱਤਾ ਦੇ ਵਿੱਚ ਸੀ, ਇਹਨਾਂ ਨੇ ਮਾਮਲਾ ਉੱਠਣ ਨਹੀਂ ਦਿੱਤਾ।
ਜੀ।
ਉਸ ਵੇਲੇ ਵੀ ਰਾਸ਼ਟਰਪਤੀ ਨੇ ਇਹਨੂੰ, ਇਸ ਮਸਲੇ ਨੂੰ ਤੂਲ ਦੇਣ ਦੀ ਕੋਸ਼ਿਸ਼ ਕੀਤੀ ਸੀ ਜਾਂ ਰਾਜਪਾਲ ਵੱਲੋਂ ਤੂਲ ਦੇਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਇਹ ਸੁਰਖੀਆਂ ਨਹੀਂ ਬਣਿਆ ਸੀਗਾ ਕਿਸੇ ਵੀ ਤਰ੍ਹਾਂ।
ਜੀ। ਹੂੰ
ਹੁਣ ਜਦੋਂ ਸੱਤਾ ਬਦਲ ਗਈ ਆ, ਕੁਰਸੀ ਹੱਥੋਂ ਚਲੀ ਗਈ ਆ, ਸ਼ਰਾਬ ਘੁਟਾਲੇ ਦੇ ਵਿੱਚ ਸਤਿੰਦਰ ਜੈਨ, ਕੇਜਰੀਵਾਲ, ਮਨੀਸ਼ ਸਿਸੋਦੀਆ ਵਗੈਰਾ ਤਾਂ ਪਹਿਲਾਂ ਹੀ ਫਸੇ ਹੋਏ ਨੇ।
ਹੂੰ ਹੂੰ
ਹੁਣ ਇੱਕ ਨਵਾਂ ਘੁਟਾਲਾ, ਜਿਹੜਾ ਵੱਡਾ ਘੁਟਾਲਾ ਪਿਛਲੇ ਦਿਨੀ, ਜੇ ਤੁਸੀਂ ਇੱਕ ਗੱਲ ਦੇਖੋਗੇ, ਕੈਗ ਜਿਹੜੀ ਇੱਕ ਸਰਕਾਰੀ ਸੰਸਥਾ ਆ, ਉਹਨੇ ਦਿੱਲੀ ਦੇ ਵਿੱਚ ਜਿਹੜੀ ਸਰਕਾਰੀ ਫੰਡਾਂ ਦੀ ਦੁਰਵਰਤੋਂ ਨੂੰ ਲੈ ਕੇ ਬਹੁਤ ਸਵਾਲ ਚੁੱਕੇ ਆ।
ਹੂੰ ਜੀ।
ਸੋ ਕੈਗ ਦੀਆਂ ਉਹ ਰਿਪੋਰਟਾਂ ਦੇ ਆਧਾਰ ਤੇ ਉਹ ਹਾਲੇ ਤੱਕ ਕਾਗਜ਼ ਫਰੋਲੀ ਜਾ ਰਹੇ ਵੀ ਇਹਨਾਂ ਨੇ ਕਿਹੜੀਆਂ-ਕਿਹੜੀਆਂ ਗੜਬੜਾਂ ਕੀਤੀਆਂ ਹੋਈਆਂ।
ਹੂੰ ਜੀ।
ਤੇ ਇਹ ਜਿਹੜੀ ਤੇਰਾਂ ਸੌ ਕਰੋੜ ਰੁਪਏ ਦਾ ਇਹ ਇੱਕ ਨਵਾਂ ਘੁਟਾਲਾ ਆ, ਜਿਹਦੇ ਵਿੱਚ ਸਤਿੰਦਰ ਜੈਨ ਤੇ ਮਨੀਸ਼ ਸਿਸੋਦੀਆ ਦਾ ਇੱਕ ਵਾਰੀ ਫੇਰ ਅੰਦਰ ਜਾਣਾ ਲਗਭਗ ਲਗਭਗ ਤੈਅ ਮੰਨਿਆ ਜਾ ਰਿਹਾ।
ਹੂੰ ਜੀ ਜੀ ਜੀ
ਸੂਨਰ ਔਰ ਲੇਟਰ ਇਹ ਦੋਨੇ ਫੇਰ ਇੱਕ ਵਾਰੀ ਜੇਲ੍ਹ ਦੀ ਹਵਾ ਖਾਣਗੇ।
ਹੂੰ
ਉਹ ਤੇਰਾਂ ਸੌ ਕਰੋੜ ਰੁਪਏ ਦੇ ਘੁਟਾਲੇ 'ਚ ਇਹਨਾਂ ਨੂੰ ਕਿੰਨੇ ਮਿਲੇ, ਪਾਰਟੀ ਨੂੰ ਕਿੰਨੇ ਮਿਲੇ, ਉਹਦੇ 'ਚ ਕੇਜਰੀਵਾਲ ਦੀਆਂ ਮੁਸ਼ਕਲਾਂ ਵੱਧਦੀਆਂ ਜਾਂ ਨਹੀਂ ਵੱਧਦੀਆਂ, ਇਹ ਤਾਂ ਹਾਲੇ ਵਕਤ ਦੱਸੂਗਾ।
ਹੂੰ ਹੂੰ ਹੂੰ
ਪਰ ਇੱਕ ਵਾਰੀ ਇਹਨਾਂ ਦਾ ਜਿਹੜਾ ਇਹ ਮਾਡਲ ਨੇ, ਖਾਸ ਤੌਰ ਤੇ ਸਿਹਤ ਸਿਹਤ ਤੇ ਸਿੱਖਿਆ, ਇਹ ਪੂਰੀ ਤਰ੍ਹਾਂ ਐਕਸਪੋਜ਼ ਹੋ ਚੁੱਕੇ ਨੇ।
ਹੂੰ ਹੂੰ ਜੀ ਜੀ
ਜੇ ਇੱਕ ਜਿਵੇਂ ਕੈਗ ਦੀ ਆਪਾਂ ਗੱਲ ਕੀਤੀ ਆ, ਕੈਗ ਨੇ ਜਿਹੜਾ ਆਡਿਟ ਕੀਤਾ ਸੀ ਦਿੱਲੀ ਦੇ ਮਹੱਲ ਮੁਹੱਲਾ ਕਲੀਨਿਕਾਂ ਦਾ, ਉਹਦੇ ਵਿੱਚ ਕਿਤੇ ਥਰਮਾਮੀਟਰ ਨਹੀਂ ਹੈਗਾ, ਕਿਤੇ ਬੀਪੀ ਮੋਨੀਟਰ ਕਰਨ ਵਾਲੀ ਮਸ਼ੀਨ ਨਹੀਂ ਹੈਗੀ, ਕਿਤੇ ਦਵਾਈਆਂ ਨਹੀਂ ਹੈਗੀਆਂ, ਕਿਤੇ ਕੁਛ ਨਹੀਂ ਹੈਗਾ, ਤੇ ਰੱਬ ਆਸਰੇ ਹੀ ਇਹ ਜਿਹੜੇ ਮੁਹੱਲਾ ਕਲੀਨਿਕ ਚੱਲਦੇ ਸੀ।
ਹੂੰ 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 ਜੀ ਚੱਲ ਰਹੇ ਜੀ।
ਤੇ ਪੰਜਾਬ ਦੇ ਵਿੱਚ ਮਤਲਬ ਹੁਣ ਦੋ ਸਾਲ ਰਹਿ ਗਏ ਆ ਝਾੜੂ ਪਾਰਟੀ ਦੀ ਸਰਕਾਰ ਨੂੰ।
ਹੂੰ
ਇਹਨਾਂ ਨੇ ਆਉਂਦੇ ਹੀ ਦੋ ਤਿੰਨ ਸਾਲ ਬਹੁਤ ਪ੍ਰਚਾਰ ਕੀਤਾ, ਅਸੀਂ ਜੀ ਇੰਨੇ ਮੁਹੱਲਾ ਕਲੀਨਿਕ ਬਣਾਤੇ, ਇੰਨੇ ਸਕੂਲ ਆਫ ਐਮੀਨੈਂਸ ਬਣਾਤੇ।
ਜੀ ਹੂੰ
ਉਸ ਪ੍ਰਚਾਰ ਤੰਤਰ ਦੇ ਨਾਲ ਲੋਕਾਂ ਦੇ ਅੱਖੀਂ ਘੱਟਾ ਪਾਉਣ ਦੀ ਕੋਸ਼ਿਸ਼ ਕੀਤੀ ਗਈ।
ਹੂੰ
ਪਰ ਜਦੋਂ ਇਹਨਾਂ ਨੂੰ ਲੱਗਾ ਵੀ ਇਹ ਘੱਟਾ ਲੋਕਾਂ ਦੀ ਅੱਖਾਂ ਦੇ ਵਿੱਚ ਨਹੀਂ ਪਿਆ, ਲੋਕ ਆਵਾਜ਼ਾਰ ਹੋ ਰਹੇ ਨੇ, ਲੋਕਾਂ ਨੂੰ ਪਰੇਸ਼ਾਨੀਆਂ ਹੋ ਰਹੀਆਂ ਨੇ, ਤੇ ਇਹ ਹੁਣ ਜਿਹੜਾ ਆ ਯੂਪੀ ਦਾ ਯੋਗੀ ਮਾਡਲ ਲਿਆ ਕੇ ਲੋਕਾਂ ਦੇ ਜ਼ਖਮਾਂ ਤੇ ਮੱਲਮ ਲਾਉਣ ਦੀ ਕੋਸ਼ਿਸ਼ ਕਰ ਰਹੇ ਨੇ ਵੀ ਦੇਖੋ, ਅਸੀਂ ਜਿਹੜਾ ਪੰਜਾਬ ਦੇ ਵਿੱਚ ਅਪਰਾਧ ਆ ਉਹਨੂੰ ਕਿਸੇ ਵੀ ਤਰ੍ਹਾਂ ਮਤਲਬ ਹੁਣ ਵਧਣ ਫੁੱਲਣ ਨਹੀਂ ਦਿਆਂਗੇ।
ਹੂੰ ਹੂੰ ਜੀ। ਹੂੰ ਹੂੰ
ਦੂਜਾ, ਜਿਹੜੇ ਨਸ਼ੇ ਨੇ, ਨਸ਼ਿਆਂ ਦੇ ਖਿਲਾਫ ਅਸੀਂ ਜਿਹੜਾ ਇੱਕ ਬੁਲਡੋਜ਼ਰ ਮਾਡਲ ਆ ਉਹਨੂੰ ਵਰਤ ਕੇ ਪੰਜਾਬ ਦੇ ਵਿੱਚ ਜਿਹੜੇ ਆ ਇਹਦਾ ਪੂਰੀ ਤਰ੍ਹਾਂ ਸਫਾਇਆ ਕਰ ਦਿਆਂਗੇ।
ਹੂੰ ਜੀ।
ਪਰ ਇਹਨਾਂ ਦੋ ਸਾਲਾਂ ਦੇ ਵਿੱਚ ਸਰਕਾਰ ਗੱਲੀ ਬਾਤੀ ਜ਼ਿਆਦਾ ਆ।
ਹੂੰ
ਹੁਣ ਛੱਬੀ ਤਰੀਕ ਨੂੰ ਸਰਕਾਰ ਨੇ ਬਜਟ ਵੀ ਪੇਸ਼ ਕਰਨਾ, ਇਹਦੇ ਵਿੱਚ ਇਹਨਾਂ ਦੇ ਹੋਰ ਪੱਤੇ ਸ਼ੋਅ ਹੋਣੇ ਆ ਵੀ ਇਹਨਾਂ ਦੇ ਪੱਲੇ ਕੀ ਹੈਗਾ, ਕੀ ਨਹੀਂ ਹੈਗਾ।
ਜੀ। ਹੂੰ ਜੀ।
ਪਰ ਕੁੱਲ ਮਿਲਾ ਕੇ ਇਹ ਆ ਵੀ ਝਾੜੂ ਪਾਰਟੀ ਦਿੱਲੀ ਦੇ ਵਿੱਚ ਤਾਂ ਐਕਸਪੋਜ਼ ਹੋਈ ਹੀ ਹੋਈ ਹੈ ਤੇ ਪੰਜਾਬ ਦੇ ਵਿੱਚ ਵੀ ਇਹ ਪੂਰੀ ਤਰ੍ਹਾਂ ਨੰਗੇ ਚਿੱਟੇ ਰੂਪ ਦੇ ਵਿੱਚ ਇਹਨਾਂ ਦਾ ਲੋਕਾਂ ਮੂਹਰੇ ਤਸਵੀਰ ਸਾਹਮਣੇ ਆ ਚੁੱਕੀ ਆ।
ਜੀ। ਬਿਲਕੁਲ ਜੀ, ਤੇ ਲੋਕ ਵੀ ਕਹਿ ਰਹੇ ਨੇ ਕਿ ਜਿਹੜੀਆਂ ਜਿਹੜੇ ਵਾਅਦੇ ਕਰਕੇ ਆਏ ਸਨ, ਉਹ ਵਾਅਦੇ ਹਜੇ ਤੱਕ ਤਾਂ ਕਿਤੇ ਵੀ ਪੂਰੇ ਨਹੀਂ ਹੋਏ।
ਜੀ ਬਿਲਕੁਲ, ਮਤਲਬ ਬਹੁਤ ਸਾਰੀਆਂ ਉਦਾਹਰਣਾਂ ਨੇ ਜਿਹੜੀਆਂ ਸ਼ਾਸਨ ਪ੍ਰਸ਼ਾਸਨ ਦੇ ਨਾਲ ਜੁੜੀਆਂ ਹੋਈਆਂ ਨੇ, ਜਿਹੜੀਆਂ ਲੋਕਾਂ ਨੂੰ ਸਹੂਲਤਾਂ ਦੇਣ ਦੀ ਗੱਲ ਕੀਤੀ ਜਾਂਦੀ ਸੀ, ਚਾਹੇ ਉਹ ਜ਼ਮੀਨੀ ਪੱਧਰ 'ਤੇ ਰੁਜ਼ਗਾਰ ਦੀ ਗੱਲ ਹੋਵੇ, ਮੁਲਾਜ਼ਮਾਂ ਦੀਆਂ ਮੰਗਾਂ ਦੀਆਂ ਗੱਲਾਂ ਹੋਣ, ਕਿਸਾਨਾਂ ਦੀਆਂ ਮੰਗਾਂ ਦੀਆਂ ਗੱਲਾਂ ਹੋਣ।
ਜੀ। ਹੂੰ ਹੂੰ ਹੂੰ
ਸਰਕਾਰ ਹੁਣ ਜਿਹੜਾ ਆਪਣਾ ਡੰਡਾ ਤੰਤਰ ਆ ਉਹਨੂੰ ਮਜ਼ਬੂਤ ਕਰਕੇ ਇੱਕ ਸਖਤ ਸਰਕਾਰ ਹੋਣ ਦਾ ਇੱਕ ਦਮ ਭਰ ਰਹੀ ਹੈ ਜਾਂ ਇਹ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਆ।
ਹੂੰ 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 ਬਿਲਕੁਲ ਜੀ, ਬਿਲਕੁਲ। ਤੇ ਇਹਦਾ ਕੀ ਨਤੀਜਾ ਨਿਕਲੂਗਾ, ਸਤਾਈ ਦੇ ਵਿੱਚ ਆਪਾਂ ਸਾਰੇ ਵੇਖਾਂਗੇ।
ਜੀ,
ਸੌਰਨਦੀਪ ਜੀ ਸਟੂਡੀਓ ਦੇ ਵਿੱਚ ਆਏ, ਖਬਰਾਂ ਦੇ ਉੱਤੇ ਚਰਚਾ ਕੀਤੀ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ,
ਸੋ ਇਹ ਸੀ ਅੱਜ ਦਾ ਪ੍ਰੋਗਰਾਮ ਵਿਚਾਰ ਵਟਾਂਦਰਾ। ਤੁਹਾਨੂੰ ਸਾਡਾ ਪ੍ਰੋਗਰਾਮ ਕਿੱਦਾਂ ਦਾ ਲੱਗਦਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਹੁਣ ਦਿਓ ਇਜਾਜ਼ਤ, ਨਮਸਕਾਰ।
ਨਮਸਕਾਰ।